ਲੈ ਮਾਏ ਲਾਡ ਲੜਾ ਲੈ ਨੀ, ਅੱਜ ਘੁੱਟ ਕੇ ਸੀਨੇ ਲਾ ਲੈ ਨੀ, ਕਰ ਲੈ ਦਿਲ ਦੀਆਂ ਗੱਲਾਂ ਨੀ, ਚੱਲੀਆਂ ਪਾਣੀ ਦੀਆਂ ਛੱਲਾਂ ਨੀ, ਚੱਲੀਆਂ ਪਾਣੀ ਦੀਆਂ ਛੱਲਾਂ ਨੀ। ਕੈਸਾ ਦਿਨ ਇਹ ਆਇਆ ਨੀ, ਚਿੜੀਆਂ ਦਾ ਦੇਸ ਪਰਾਇਆ ਏ, ਕਿਉਂ ਰੋਵੇ ਧਰਮੀ ਵੀਰਾ ਵੇ, ਤੈਨੂੰ ਸੌਂਦਾ ਸੋਹਣਾ ਚੀਰਾ ਵੇ, ਤੈਨੂੰ ਸੌਂਦਾ ਸੋਹਣਾ ਚੀਰਾ ਵੇ। ਪੱਕੇ ਕਣਕਾਂ ਦੇ ਦਾਣੇ ਵੇ, ਮੰਨਣੇ ਮਾਲਕ ਦੇ ਭਾਣੇ ਵੇ, ਜਿਹਨੇ ਇਹ ਜਗਤ ਬਣਾਇਆ ਏ, ਚਿੜੀਆਂ ਦਾ ਦੇਸ ਪਰਾਇਆ ਏ, ਚਿੜੀਆਂ ਦਾ ਦੇਸ ਪਰਾਇਆ ਏ। ਉੱਡ ਚੱਲਿਆ ਕੋਲਾਂ ਬਾਗ ਦੀਆਂ ਤੇ ਲੰਮੀਆਂ ਰਾਤਾਂ ਮਾਘ ਦੀਆਂ, ਰੋਂਦੀ ਨੂੰ ਕੌਣ ਚੁੱਪ ਕਰਾਊਗਾ, ਜਦ ਬਾਬਲ ਚੇਤੇ ਆਊਗਾ, ਜਦ ਬਾਬਲ ਚੇਤੇ ਆਊਗਾ। ਮੇਰਾ ਦਿਲ ਬੜਾ ਘਬਰਾਇਆ ਏ, ਚਿੜੀਆਂ ਦਾ ਦੇਸ ਪਰਾਇਆ ਏ, ਮੇਰਾ ਦਿਲ ਬੜਾ ਘਬਰਾਇਆ ਏ, ਚਿੜੀਆਂ ਦਾ ਦੇਸ ਪਰਾਇਆ ਏ, ਚਿੜੀਆਂ ਦਾ ਦੇਸ ਪਰਾਇਆ ਏ।